ਮੈਂ ਗੁਰਨਾਮ ਸਿੰਘ, ਮੁੱਖ ਖੇਤੀਬਾੜੀ ਅਫਸਰ, ਫਤਿਹਗੜ੍ਹ ਸਾਹਿਬ। ਅੱਜ ਇਸ ਜ਼ਿਲ੍ਹੇ ਦੇ ਵਿੱਚ ਖੇਤੀਬਾੜੀ ਵਿਭਾਗ ਵੱਲੋਂ ਜ਼ਿਲ੍ਹਾ ਸਿਖਲਾਈ camp ਪਿੰਡ ਚਨਾਰਥਲ ਕਲਾਂ ਲਗਾਇਆ ਗਿਆ। ਇਸ ਦਾ ਜਿਹੜਾ ਮੇਨ ਮਕਸਦ ਕਿਸਾਨਾਂ ਨੂੰ ਆਉਣ ਵਾਲੀ ਸਾਉਣੀ ਦੇ ਸੀਜ਼ਨ ਲਈ ਨਵੀਆਂ ਤਕਨੀਕਾਂ ਦੀ ਜਾਣਕਾਰੀ ਦੇਣਾ ਸੀ। ਜਿਹੜਾ camp ਸੀ, ਇਹਦੇ ਵਿੱਚ ਲਗਭਗ 800 ਤੋਂ ਲੈ ਕੇ 900 ਤੱਕ ਕਿਸਾਨਾਂ ਨੇ ਭਾਗ ਲਿਆ।
ਇਹ ਗੁਰੂਆਂ ਦੀ ਧਰਤੀ ਹੈ, ਫਕੀਰਾਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ। ਅੱਜ ਲੋੜ ਹੈ ਕਿ ਸਾਨੂੰ ਸਮਝ ਦੇ ਅਨੁਸਾਰ ਚੱਲਣਾ ਪਊਗਾ।
vermicompost ਪਾਇਆ ਹੋਇਆ, ਜਿਹੜਾ ਕਿ ਰਿਕਮੈਂਡ ਕਰਦੇ ਨੇ ਕਿ 20 ਕੁਇੰਟਲ ਪਾਓ, ਉਹਨੇ 30 30 ਪਾਇਆ ਹੋਇਆ। ਕਹਿੰਦਾ ਮੈਂ ਅਗਲੇ ਸਾਲ ਵੀ ਇਹਦੇ ਵਿੱਚ ਪਾਉਂਗਾ, ਇਹਦੇ ਵਿੱਚ ਮੈਨੂੰ ਦੂਈ ਬਿਲਕੁਲ ਪਾਉਣ ਦੀ ਲੋੜ ਨਹੀਂ ਪਊਗੀ। ਅੱਜ ਵੀ ਮੈਂ ਜਾਂਦਾ ਹੋਇਆ ਉਹਦੇ ਕੋਲ ਆਪਣੀ ਕਣਕ ਬੁੱਕ ਕਰਾ ਕੇ ਜਾਊਂਗਾ, ਚਾਹੇ ਮੈਨੂੰ 5000 ਨੂੰ ਦਵੇ।